ਅਸਲਾਮੁਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ manukhtadisewa। ਮੈਂ ਕਿੰਨੀ ਬਹੁਤ ਵੱਡੀ ਸੇਵਾ ਵਾ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਅਰੇ ਗਿਣ ਕੇ ਤੈਨੂੰ ਫੜਾ ਦੇਣੇ ਸਾਰੇ ਪੈਸੇ, ਤੈਨੂੰ ਦੇ ਦੇਣੇ।
ਨਾ, ਮੇਰੀ ਭੈਣ ਲੈ ਜਾਊਗੀ।
ਭੈਣ ਨੂੰ ਦੇ ਦਾਂਗੇ ਗਿਣ ਕੇ ਤੇਰੀ ਨੂੰ।
ਨਾ ਨਾ, ਮੇਰੀ ਭੈਣ, ਮੈਨੂੰ ਤਾਂ ਵਿਸ਼ਵਾਸ ਹੈ ਮੇਰੀ ਭੈਣ ਨੇ।
ਬਸ ਠੀਕ ਆ, ਤੇਰੀ ਭੈਣ ਨੂੰ ਦੇ ਦਾਂਗੇ।
ਚੱਲ ਗਏ ਕਮਾਉਂਦੇ।
ਆਹ ਕੌਣ ਆ? ਤੁਹਾਡੀ ਮੰਮੀ
ਮੰਮੀ ਨੇ, ਮੰਮੀ ਹੈ।
ਆ? ਤੁਹਾਡੇ ਮੰਮੀ ਆ?
ਹਾਂ, ਮੇਰੀ ਮਾਂ ਆ ਨਹੀਂ ਮੈਨੂੰ।
ਇੱਕ ਮਿੰਟ, ਫੋਟੋ ਖਿੱਚ ਲੈਣ ਦੇ। ਲੈ ਫੋਟੋ ਖਿੱਚ ਲੈਣ ਦੇ।
ਹਾਏ ਮੇਰੀ ਮੈਂ ਬੇਬੇ ਕਿੰਨੀ ਸੇਵਾ ਕਰਦੀ ਸੀ ਤੇਰੀ। ਮੈਂ ਆਪਣੀ ਦਵਾ- ਦਵਾਈ ਲਈ।
ਫੜ ਲਈ, ਫੋਟੋ ਫੜਾ ਰਿਹਾ ਪਿਆ।
ਲੈ ਫੜਾ ਦੇ।
ਬੇਬੇ ਦੀ ਫੋਟੋ ਲੈ ਲਈ।
ਜੀ। ਇੱਕ ਹੈਗੀ ਆ ਸਤਾਹਠ ਹਜ਼ਾਰ ਦੀ ਤੇ ਇੱਕ ਇਕਹੱਤਰ ਹਜ਼ਾਰ ਅੱਠ ਸੌ ਦੀ ਆ, ਤੇ ਇੱਕ ਐਫ ਡੀ ਹੈਗੀ ਆ ਇੱਕ ਲੱਖ ਤਰਤਾਲੀ ਹਜ਼ਾਰ ਦੀ ਤੇ ਇੱਕ ਹੈਗੀ ਆ ਇੱਕ ਲੱਖ ਤਰਵੰਜਾ ਹਜ਼ਾਰ ਦੋ ਸੌ ਛਿਹੱਤਰ ਦੀ। ਮੰਨ ਲਓ ਡੇਢ ਕੁ ਲੱਖ ਰੁਪਈਆ ਆਪਣੇ ਕੋਲੇ ਮਤਲਬ ਹੈਗਾ ਜੀ ਜਿਹੜਾ ਕੈਸ਼ ਆ, ਤੇ ਪੰਜ ਲੱਖ ਕੁਛ ਦੀਆਂ ਉਹ ਐਫ ਡੀਆਂ ਹੋ ਗਈਆਂ। ਠੀਕ ਹੈ ਜੀ ਬਾਬਾ ਜੀ, ਡੇਢ ਲੱਖ F- ਕੋਈ ਗੱਲ ਨਹੀਂ ਜੀ, ਥੋੜੇ ਛੱਡ ਦਿਓ ਇੰਨੇ ਕੁ, ਆਪਾਂ ਇਹਨੂੰ ਡੇਢ ਲੱਖ ਮੰਨ ਲੈਂਦੇ ਸਾਰੇ ਨੂੰ, ਬਸ ਕੋਈ ਪੰਜ ਚਾਰ ਸੌ ਵੱਧ ਘੱਟ ਹੋਊਗਾ। ਆ ਇਹਦੇ ਵਿੱਚ ਪਾ ਲਓ ਸਾਰੇ ਪੈਸੇ। ਸਤਿ ਸ੍ਰੀ ਅਕਾਲ ਭੈਣੇ। ਕੁੜੇ ਵੀਰੋ, ਤਕੜੀ ਆ ਤੂੰ?
ਮੇਰਾ ਨਾਮ ਬਲਬੀਰ ਕੌਰ।
ਬਲਵੀਰ ਕੌਰ।
ਬੱਬਾ ਲੱਲਾ ਬਹਾ ਬਲਵਾਨ ਵੀਰ ਬਹਾਦਰ ਕੌਰ ਯੋਧੇ।
ਵੀ- ਉਹ ਕੌਮ ਦੇ ਯੋਧੇ।
ਤੇਰੇ ਬਹਾ ਤਿੰਨ ਸ਼ੇਰ ਭਿੜਦੇ ਨੇ।
ਹਾਂ।
ਪਟਿਆਲਾ ਸਾਰਾ ਆ ਜਾਵੇ ਮੇਰੇ ਨਾਲ।
ਅੱਛਾ।
ਇਹ ਬਹੁਤ ਆ।
ਕੱਲੀ ਵੀ ਬਹੁਤ ਆ। ਵਾਹ ਨਹੀਂ ਬਲਵੀਰ ਕੁਰੇ।
ਮੇਰਾ ਨਾਮ ਕਿਵੇਂ ਜਾਣਨਾ?
ਲੈ ਦੇਖ ਲੈ, ਗੱਡੀ 'ਚ ਉਤਰਿਆ ਸਭ ਤੋਂ ਪਹਿਲਾਂ ਤੇਰਾ ਨਾਂ ਹੀ ਲਿਆ ਮੈਂ, ਬਲਵੀਰ ਕੌਰ। ਮੈਂ ਤੁਹਾਨੂੰ ਪਛਾਣ ਲਿਆ।
ਤੁਸੀਂ ਪਹਿਚਾਨ ਲਿਆ?
ਪਤਾ ਮੈਂ ਕਿੱਥੇ ਪਛਾਣਿਆ ਕਿਵੇਂ? ਆਪਾਂ ਮਿਲੇ ਹੋਏ ਆ ਪਹਿਲਾਂ ਵੀ। ਤੁਸੀਂ ਕਿੱਥੇ ਜੌਬ ਕਰਦੇ ਸੀ?
I am working in the electricity department in the Chandigarh.
Yes, ਆਪਾਂ ਚੰਡੀਗੜ੍ਹ ਮਿਲੇ ਸਤਾਰਾਂ ਚ।
ਜਿਵੇਂ ਤੈਨੇ ਬੋਲਿਆ ਮੈਨੂੰ ਕਿ ਗੁ- ਵੀ ਮੈਂ ਤੈਨੂੰ ਪਛਾਣ ਲਿਆ, ਜਦ ਮੈਂ ਅਜਮੇਰ ਸ਼ਰੀਫ ਦੀ ਸੇਵਾ ਕਰਨ ਗਈ ਖਵਾਜੇ ਤੇ ਮੈਨੂੰ ਗੁੱਗਾ ਪੀਰ ਕਹਿੰਦਾ ਤੈਨੂੰ ਮੈਂ ਪਹਿਚਾਣ ਲਿਆ।
ਓ ਵਾਹਿਗੁਰੂ ਵਾਹਿਗੁਰੂ।
ਸਾਡੀ ਬਾਸੀ ਮਈਆ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੀ ਬਾਤ।
ਹਿਜੜਿਆਂ ਦੇ ਬੱਚੇ ਜਮਾ ਸਕਦੀ ਹੂੰ।
ਵਾਹ ਜੀ ਵਾਹ। ਭੈਣ ਮੇਰੀ ਇਹ ਬਲਵੀਰ ਕੁਰੇ, ਤੇਰੇ ਤਾਂ ਬਾਹਲੀ ਤਾਕਤ ਆ, ਸ਼ਕਤੀ ਬੜੀ ਆ।
ਮੇਰੇ ਚ ਤਾਕਤ ਨਹੀਂ, ਮੇਰੇ ਪੀਰ ਚ ਤਾਕਤ ਆ।
ਹਾਂ।
ਇੱਕ ਸਵਾਲ ਸਹੀ ਜਵਾਬ ਦੇ ਨਹੀਂ ਕੈਮਰੇ ਵਾਲੇ ਨੂੰ।
ਹਾਂ।
ਹਾਂ, ਮੇਰੇ ਪੀਰ ਵਿੱਚ ਤਾਕਤ ਆ, ਮੇਰੇ ਚ ਤਾਕਤ ਨਹੀਂ।
ਤਾਕਤ ਨਹੀਂ। ਕਿੰਨਾ ਸੋਹਣਾ ਮੰਦਰ ਆ। ਜੈ ਸ਼੍ਰੀ ਰਾਮ। ਇੱਧਰ ਥੱਲੇ ਆ ਕੇ ਦਿਖਾ ਦੇ, ਥੱਲੇ ਆ ਕੇ ਦਿਖਾ। ਨੀ ਬਲਵੀਰ ਕੁਰੇ, ਨੀ ਆ ਜਾ, ਰਾਮ ਜੀ ਦਾ ਮੰਦਰ ਦਿਖਾ ਦੇ ਭੈਣੇ, ਰਾਮ ਜੀ ਦੇ ਦਰਸ਼ਨ ਕਰਾ ਦੇ ਭੈਣੇ। ਭੈਣੇ ਕੁੜੇ ਬਲਵੀਰ, ਭੈਣੇ, ਕਰਾ ਦੇ ਰਾਮ ਜੀ ਦੇ ਦਰਸ਼ਨ।
मैं आपको दर्शन करा दिए हैं।
ਇਹ ਇੱਧਰ ਦੀ ਕਰਾ ਦੇ,
मेरी माँ मार मर गई है, मार दी है लोगों ने।
ਇੱਧਰ ਦੀ, ਇੱਧਰ ਦੀ ਕਰਾ ਦੇ।
मैंने अंदर अंदर दर्शन करा दिए है भगवान के, मैं बाहर नहीं खोलूंगा। कल हॉस्पिटल में पहले डॉक्टर ने पेशाब वाली जगह पाइप खिंच के फिर ਉਹਦੇ ਨਾਲ ਡਾਕਟਰ ਨੇ ਕਰਿਆ, ਡਾਕਟਰ ਨੇ ਜਾ ਕੇ
ਓਹੋ ਹੋ, ਤੂੰ ਰਿਪੋਰਟ ਦਰਜ ਕਰਾ ਆ, ਥੱਲੇ ਆ, ਰਿਪੋਰਟ ਦਰਜ ਕਰਾ।
ਮੈंने ਰਿਪੋਰਟ ਦਰਜ ਕਰਾ ਦੀ, ਮੇਰੀ ਮਾਂ ਨਹੀਂ।
ਨਹੀਂ ਨਹੀਂ, ਤੂੰ ਮੈਨੂੰ ਕਰਾ, ਆ ਜਾ ਭੈਣ ਬਣ ਕੇ ਆ ਜਾ ਕਰਾ। ਆਪਾਂ ਰਿਪੋਰਟ ਦਰਜ ਕਰਦੇ ਆ ਹੁਣੇ। ਲਿਆ ਪੈਨ ਤੇ ਕਾਕਾ, ਰਿਪੋਰਟ ਦਰਜ ਕਰੀਏ। ਆ ਜਾ ਭੈਣ ਬਣ ਕੇ, ਥੱਲੇ ਆ ਜਾ।
ਅਸੀਂ ਦਰਬਾਰ ਬਣਾਉਣਾ। ਨਾ, ਬਸ ਮੈਨੂੰ ਬਿਆਨ ਦੇ ਦਿਆ।
ਨਹੀਂ ਨਹੀਂ, ਤੂੰ ਆਪਣਾ ਨਾਮ ਨੋਟ ਕਰਾ ਦੇ ਸਾਰਾ, ਥੱਲੇ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨੋਟ ਕਰਾ।
ਅਸੀਂ ਖੜੇ ਹਾਂ ਜੀ ਪਟਿਆਲੇ ਸ਼ਹਿਰ ਦੇ ਵਿੱਚ, ਅਰਬਨ ਸਟੇਟ ਫੇਸ ਇੱਕ ਐਲ ਆਈ ਜੀ ਦੇ ਵਿੱਚ। ਇੱਥੋਂ ਅਸੀਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇੱਕ ਬਾਪੂ ਅੱਖਾਂ ਤੋਂ ਅੰਨਾ ਸੀ ਤੇ ਨਾਲ ਉਹਨਾਂ ਦੀ ਧਰਮ ਪਤਨੀ ਸੀ, ਜਿਹਦੇ ਪਿੱਛੇ ਜ਼ਖਮ ਹੋਏ ਸੀ, ਬੈੱਡ ਸੋਰ ਹੋਏ ਸੀ, ਉਹ ਸਾਹਮਣੇ ਘਰੋਂ ਲੈ ਕੇ ਗਏ ਸੀਗੇ। ਤੇ ਅੱਜ ਉਸੇ ਮਹੱਲੇ 'ਚ ਹੀ ਦੁਬਾਰਾ ਸੇਵਾ ਮਿਲੀ ਹੈ। ਇਸ ਘਰ ਦੇ ਵਿੱਚ ਇੱਕ ਭੈਣ ਰਹਿੰਦੀ ਹੈ, ਜਿਵੇਂ ਤੁਸੀਂ ਦੇਖਿਆ ਸੀ, ਉੱਪਰ ਗੱਲ ਕੀਤੀ ਹੈ ਪਹਿਲਾਂ ਉਹਦੇ ਨਾਲ। ਅੰਦਰ ਇਕੱਲੀ ਹੋਈ ਬੋਲੀ ਜਾਂਦੀ ਆ, ਸਾਰਾ ਮਹੱਲਾ ਮਤਲਬ ਪਰੇਸ਼ਾਨ ਆ ਉਹ ਤੋਂ ਵਿਚਾਰੀ, ਉਹਨੂੰ ਖੁਦ ਪਤਾ ਹੀ ਨਹੀਂ ਕੀ ਕਰਨਾ, ਕੀ ਕਹਿਣਾ, ਕੀ ਬੋਲਣਾ। ਪੰਦਰਾਂ ਸੋਲਾਂ ਸਾਲਾਂ ਤੋਂ ਭੈਣ ਇਹ ਨਰਕ ਕੱਟ ਰਹੀ ਹੈ, ਨਰਕ। ਪੜ੍ਹੀ ਲਿਖੀ ਸੀ, ਸਰਕਾਰੀ ਜੌਬ ਕਰਦੀ ਸੀ ਕਿਸੇ ਟਾਈਮ, ਪਰ ਮੈਂਟਲੀ ਅਪਸੈਟ ਹੋ ਗਈ। ਮਾਂ ਸੀ ਇਹਦੀ, ਮਾਂ ਵੀ ਮਰ ਗਈ। ਇਹਦੀ ਭੈਣ ਇੱਥੇ ਸਾਹਮਣੇ ਰਹਿੰਦੀ ਆ, ਉਹ ਵੀ ਵਿਚਾਰੀ ਕਹਿੰਦੀ ਮੈਂ ਕੁਝ ਕਰ ਨਹੀਂ ਸਕਦੀ, ਤੇ ਭਰਾ ਵੀ ਆ, ਸਾਰਾ ਕੁਝ ਹੈਗਾ, ਪਰ ਕੋਈ ਰਿਸ਼ਤੇਦਾਰ ਮਗਰ ਨਹੀਂ ਆ ਰਿਹਾ ਇਸ ਟਾਈਮ। ਕਹਿੰਦੀ ਮੇਰੇ ਚ ਮਾਤਾ ਆਉਂਦੀ ਆ। ਭੈਣੇ, ਭੈਣੇ,
ਆਇਆ ਵੀਰੇ, ਦੇਖੋ ਮੈਂ ਬਹੁਤ ਮਜਬੂਰ ਕੁੜੀ ਹਾਂ।
ਸਤਿ ਸ੍ਰੀ ਅਕਾਲ ਭੈਣੇ, ਮੇਰੀ ਭੈਣ ਆ ਤੂੰ ਤਾਂ।
ਮੈਂ ਮੇਰੀ ਮਾਂ ਕਰਕੇ ਡਰਦੀ ਹਾਂ।
ਨਾ ਨਾ, ਡਰਨਾ ਕਾ ਮੇਰੀ ਭੈਣ, ਅਸੀਂ ਤੇਰੇ ਭਰਾ ਵਾਂ।
ਮੇਰੀ ਬੇਬੇ ਮਾਰਦੀ, ਮੈਂ ਹੁਣ ਕਿਹਨੂੰ ਕਹੂੰਗੀ? ਨਾ ਵੀਰੇ,
ਸਾਡੀ ਭੈਣ ਨੂੰ ਕੌਣ ਤੰਗ ਕਰੂਗਾ ਸਾਡੇ ਹੁੰਦਿਆਂ?
ਮੈਨੂੰ ਡਰ ਲੱਗਦਾ, ਮੇਰੀ ਬੇਬੇ ਮਾਰਦੀ। ਮੈਂ ਗੁੱਗਾ ਪੀਰ ਦਾ ਦਰਬਾਰ ਬਣਾਉਣਾ ਅਧੂਰਾ ਪਿਆ।
ਨਾ ਮੇਰੇ, ਕੋਈ ਨਾ, ਕੋਈ ਨਾ,
ਮੇਰੇ ਪੈਸੇ ਵੀ ਕੱਢ ਲੈ ਅੰਦਰੋਂ, ਪੈਂਤੀ ਲੱਖ ਰੁਪਏ ਕੱਢ ਲੈ ਰਾਜਾ ਵੀਰੇ।
ਕੋਈ ਨਾ ਭੈਣੇ, ਕੋਈ ਨਾ, ਕੋਈ ਨਾ। ਅਸੀਂ ਤੇਰੇ ਨਾਲ ਆ ਭੈਣੇ, ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ ਭੈਣੇ, ਅਸੀਂ ਤੇਰੇ ਨਾਲ।
ਮੇਰੇ ਤਾਂ ਪੈਸੇ ਵੀ ਕੱਢ ਲੈ ਦਰਬਾਰ।
ਤੇਰਾ ਨਾਮ ਬਲਵੀਰ ਕੌਰ ਆ?
ਹਾਂ, ਮੈਂ ਦਰਬਾਰ ਕਿਵੇਂ ਬਣਾਉਂਗੀ?
ਤੂੰ ਮੇਰੀ ਬਲਵੀਰ, ਮੈਂ ਰੋਣਾ ਨਹੀਂ।
ਮੈਨੂੰ ਮਾਂ ਬਰੀ ਕੋਈ ਨਹੀਂ ਆਉਂਦੀ, ਮੈਂ ਤਾਂ ਦੇਵੀ ਆ।
ਹਾਂ, ਕੋਈ ਨਾ ਭੈਣੇ, ਕੋਈ ਨਾ।
ਇਹ ਸਾਡੇ ਭਰਾ ਹੀ ਹੈ।
ਅੱਛਾ।
ਚੰਗਾ, ਤੇਰੀ ਜ਼ਿੰਦਗੀ ਬਣ ਜੂ, ਤੇਰੀ ਲਾਈਫ ਬਣ ਜੂ, ਮੈਂ ਵੀ ਤੇਰੇ ਕੋਲ ਆਉਂਗੀ।
ਨਾ ਨਾ, ਮੈਂ ਨਹੀਂ ਜਾਂਦੀ, ਮੈਂ ਠੀਕ ਆ।
ਸਤਿ ਸ਼੍ਰੀ ਅਕਾਲ ਭੈਣ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚੱਲ
ਮੈਂ ਠੀਕ ਆ, ਮੈਂ ਸਿਹਤ ਤੋਂ ਠੀਕ ਆ।
ਠੀਕ ਆ, ਠੀਕ, ਠੀਕ ਆ ਭੈਣੇ, ਠੀਕ ਆ।
ਹਾਂ।
ਆ ਕੌਣ ਆ ਭੈਣ? ਇਹ ਕੌਣ ਆ?
ਇਹ ਮੇਰੀ ਭੈਣ ਬਲਵਿੰਦਰ ਕੌਰ ਆ।
ਆ ਜਾ, ਆ ਗਈ ਬਲਵਿੰਦਰ।
ਮੈਂ ਜੇ ਪਾਗਲ ਹੋ ਗਈ ਤਾਂ ਹੀ ਆ।
ਬਲਵਿੰਦਰ ਕੌਰ ਹੈ?
I am a government employee ਹੈ, I am not mental.
Very good.
English ਤਾਂ ਬਹੁਤ ਮਾਰ।
ਹੈ Their head actually judge, you are Balbir Kaur mental. ਮੈਂ ਕਿਹਾ I'm not mad. I am working in the electricity department. I I'm I had pastor uh, ਖਰਚਾ promotion for the L D C on the medical ground.
ਮੈਨੂੰ ਗੱਲ ਕਰ ਲੈਣ ਦਿਓ। Okay.
ਠੀਕ ਹੈ ਨਾ? ਨਾ ਤੁਸੀਂ ਇਹਨੂੰ ਨਹੀਂ ਹੱਥ ਲਾਉਣਾ।
ਠੀਕ ਹੈ ਭੈਣ, ਠੀਕ।
ਏਦਾਂ ਕਰਕੇ ਤੁਹਾਡੇ ਤੇ ਪਰਚਾ ਦਰਜ ਹੁੰਦਾ ਜੀ।
ਠੀਕ ਹੈ ਭੈਣ, ਠੀਕ। ਤੂੰ ਤਾਂ ਮੇਰੀ ਛੋਟੀ ਭੈਣ ਆ, ਭਰਾ ਤੇ ਪਰਚਾ ਥੋੜੀ ਦਰਜ ਕਰਾਊਗੀ ਮੇਰੀ ਭੈਣ ਹੈ।
ਆ ਮੈਂ ਰਿਕਾਰਡ ਤਾਂ ਕਰਦਾ, ਹੁਣ ਕੈਮਰੇ 'ਚ ਰਿਕਾਰਡ ਹੋ ਗਿਆ।
ਸਾਰਾ ਰਿਕਾਰਡ ਕਰ ਲਿਆ ਤੂੰ? ਵਾਹ ਨੀ ਭੈਣੇ, ਲੈ ਨੀ ਮੇਰੀ ਭੈਣ ਤਾਂ ਅਹ ਵਾਲੀ ਤੇਜ਼ ਆ।
ਨਾ ਹੋਰ ਨਹੀਂ ਤਾਂ ਤੁਸੀਂ ਮੈਨੂੰ ਹੁਣ ਸਿੱਟ ਕੇ ਲੈ ਜਾਂਦੇ। ਆਹੀ ਆਹੀ ਟਿਕਟ ਆ। ਮੈਂ ਤਾਂ ਜੱਜ ਦੀ ਰਿਕਾਰਡਿੰਗ ਕਰ ਲਈ ਤੀ। ਹਾਂ ਹਾਂ, ਮੈਂ ਜੱਜ ਦੀ, ਸੈਸ਼ਨ ਜੱਜ ਦੀ।
ਅੱਛਾ, ਸੈਸ਼ਨ ਜੱਜ ਦੀ ਰਿਕਾਰਡਿੰਗ ਕਰ ਲਈ ਸੀ ਤੂੰ?
ਹਾਂ, ਫਿਰ ਤਾਂ ਹੀ ਤਾਂ ਕੇਸ ਜਿੱਤ ਗਈ ਜੀ। ਮੈਂ ਦਿਖਾਵਾਂ ਆਰਡਰ?
ਦਿਖਾ ਤਾਂ ਭੈਣੇ, ਲੈ ਆਰਡਰ ਤਾਂ ਦਿਖਾ ਭੈਣ। ਲੈ ਨੀ ਸਾਰੇ ਆਰਡਰ ਲਈ ਫਿਰਦੀ ਭੈਣ ਤਾਂ, ਪੂਰੀ ਫਾਈਲ ਹੀ ਆ ਕੋਰਟ ਦੀ, ਪੂਰੀ ਕੋਰਟ ਦੀ ਫਾਈਲ ਆ ਭੈਣ ਕੋਲੇ।
ਆ ਕੀ ਆ? ਅਵਤਾਰ ਸਿੰਘ। ਆ ਦੇਖੋ, ਬਲਬੀਰ ਕੌਰ ਨੇ ਆਪ ਕੇਸ ਤਿਆਰ ਕੀਤਾ।
ਵਾਹ ਨੀ ਬਲਵੀਰੋ।
ਆ ਮੇਰਾ ਕੇਸ
Balvir Kaur, daughter of Sardar Kirpal Singh.
ਕੌਣ ਕਰੂਗਾ? ਵਕੀਲ ਕਰਦਾ ਹੈ ਤਿਆਰ, ਮੈਂ ਕਰੀਆ ਤਿਆਰ file.
ਹਾਂ, Gurinder Singh J E office, Manpreet Singh mail office.
ਅਸਲ ਵਿੱਚ ਵੀਰ ਜੀ, ਉੱਥੋਂ ਹੀ ਇਹਨੂੰ ਪ੍ਰੋਬਲਮ ਖੜੀ ਹੋਈ ਆ ਇਹ।
ਇਹਨਾਂ ਨੇ ਕੱਢਣ ਜੀ ਸਤਾਰਾਂ ਲੱਖ, ਸਾਢੇ ਸਤਾਰਾਂ
ਦੱਸਿਆ ਮੈਂ
ਕੀ
ਇੱਧਰ ਲੈਣੇ।
ਦਫ਼ਤਰੋਂ ਹੀ ਪ੍ਰੋਬਲਮ ਖੜੀ ਹੋਈ ਆ।
ਉਹ ਦੱਸ ਉਹੀ ਦੱਸੀ ਮੈਂ।
ਕੀ ਗੱਲ ਦੱਸੋ ਭੈਣ, ਕੀ ਆ ਇਹ? ਆ-
ਦਫ਼ਤਰ ਵਾਲੇ ਇਹਨੂੰ ਮਤਲਬ ਕਿ ਆਹੀ ਕਿਸੇ ਦੀ ਜਿਵੇਂ ਪ੍ਰਮੋਸ਼ਨ ਪਹਿਲਾਂ ਕਰਤੀ, ਉਹਦੇ ਚੱਕਰ ਦੇ ਵਿੱਚ ਇਹਨੂੰ ਮਤਲਬ ਕਿ ਫਿਰ ਉਹੀ ਇਹਨੂੰ ਦਫ਼ਤਰ ਦੇ ਵਿੱਚ ਵੜਨ ਨਹੀਂ ਸੀ ਦਿੰਦੇ, ਹਾਜ਼ਰੀ ਨਹੀਂ ਪਾਉਣ ਦਿੰਦੇ ਸੀ ਉਹ।
ਆ ਦੇਖੋ, ਐਸਐਸਪੀ ਦੀ ਲੈਟਰ ਐਸਐਸਪੀ ਭੰਮ ਤੋਂ ਆਈ ਆ ਜੀ।
ਅੱਛਾ ਜੀ।
ਪੂਰਾ ਉਹਨੂੰ ਮਤਲਬ ਕਿ ਇੱਕ ਸਾਲ ਇਹਨੂੰ ਹਾਜ਼ਰੀ ਨਹੀਂ ਪਾਉਣ ਦਿੱਤੀ ਤੇ ਇਹਨੂੰ
ਹੂੰ।
ਆ ਦੇਖੋ ਜੀ, ਆਰਡਰ ਪਾਸ ਆ, ਮੈਂ ਕਰੀਏ ਘੱਟ ਲਿਖੇ ਨੇ।
ਨਾ ਸਸਪੈਂਡ ਗੈਰ ਹਾਜ਼ਰ ਕਰਕੇ ਨਾ ਗੈਰ ਹਾਜ਼ਰ ਕਰਕੇ ਦਿਖਾ ਕੇ ਇਹਨੂੰ ਫਿਰ ਸਸਪੈਂਡ ਕਰਤਾ, ਫਿਰ ਟਰਮੀਨੇਟ ਕਰਤਾ।
ਅੱਛਾ ਜੀ।
ਜਦੋਂ ਕਿ ਇਹ ਹਾਜ਼ਰੀ ਰੋਜ਼ ਜਾਂਦੀ ਸੀ ਦਫ਼ਤਰ, ਰੋਜ਼ ਡੇਲੀ, ਪਰ ਇਹਨੂੰ
ਆ ਦੇਖੋ ਜੀ,
ਹੂੰ
ਹਾਜ਼ਰੀ ਨਹੀਂ ਸੀ ਪਾਉਣ ਦਿੰਦੇ।
ਜੈਨ ਜੱਜ ਸਾਹਿਬ ਨੇ ਜਿਹੜੇ, ਉਹਨੇ ਤਾਂ ਮੈਨੂੰ ਆਹ ਤਾਂ ਅਸਲਾ ਜੱਜ ਨੇ ਦਿੱਤਾ ਹਾਰਨ ਦਾ ਆਰਡਰ ਇੱਕੋ
ਹੂੰ ਹੂੰ
ਹੌਲੀ ਹੌਲੀ
ਵਿੱਚ। ਜੇ ਉੱਚੀ ਬੋਲੂ ਤਾਂ ਕੈਨੇਡਾ ਅਮਰੀਕਾ ਤੱਕ ਆਵਾਜ਼ ਜਾਊਗੀ, ਇੰਟਰਨੈਟ ਮਸ਼ੀਨ ਨੇ ਕਿਹਾ ਹੋਇਆ ਹੈ ਆਰਡਰ। ਆ ਆ ਹਾਰਨ ਦਾ ਆਰਡਰ, ਆ ਜਿੱਤਣ ਦਾ ਆਰਡਰ।
ਹੂੰ ਹੂੰ ਨਹੀਂ ਜਿੱਤਣ ਦਾ।
ਜੱਜ ਨੇ ਜੱਜ ਨੇ ਸੱਤ ਕਰੋੜ ਲੈ ਲਿਆ ਜੀ। ਹਾਂ, ਹਾਰਨ ਦਾ ਆਰਡਰ ਦੇ ਕੇ।
ਅੱਛਾ।
ਮੈਂ ਕਿ
ਉਹੀ ਬਸ ਨਾ ਟੈਨਸ਼ਨ ਲੈ ਗਈ ਦਿਮਾਗ ਨੂੰ।
ਅੱਛਾ ਠੀਕ।
ਤੇਰੀ ਵਾਰ ਤਾਂ ਬੜੀ ਸੋਹਣੀ ਹੁੰਦੀ, ਬੜੀਆਂ ਸੋਹਣੀਆਂ ਗੱਲਾਂ ਕਰਦੀ, ਮੇਰੇ ਨਾਲ ਗੱਲਾਂ ਕਰਦੀ
ਨਾ ਨਾ, ਮੈਂ ਠੀਕ ਹਾਂ ਜੀ। ਨਹੀਂ ਨਹੀਂ, ਇਹੀ ਦੀਦੀ ਆ ਕੇ ਜਿੰਦਾ ਲਾਉਂਦੀ ਆ, ਜਿੰਦਾ ਹੀ ਲਾਉਂਦੀ ਆ, ਇਹੀ ਬਹੁਤੇ ਆਰਡਰ ਮਾਰਦੀ ਆ।
ਫਿਰ ਮੈਂ ਕੀ ਕਰਾਂ, ਹੋਰ ਕੀ ਕਰਾਂ ਮੈਂ?
ਇਹ ਫੇਲ ਆ।
ਇਹ ਹਟਦੀ ਨਹੀਂ, ਫਿਰ ਮੈਂ ਕਿਹੜਾ ਕੁੱਟਣਾ ਪਈ, ਮੈਂ ਫਿਰ ਲੋਕ ਲਾ ਦਿੰਦੀ।
ਨਹੀਂ ਨਹੀਂ, ਮੈਂ ਕੁਛ ਨਹੀਂ ਕਹਿੰਦੀ ਹੈਗੀ।
ਵੀਰੋ ਵੀਰੋ
ਮੈਂ ਕਹਿੰਦੀ ਦੀਦੀ ਉਹ ਇਹੀ ਪੰਗਾ ਲੈਂਦੀ ਆ ਸਭ ਤੋਂ ਪਹਿਲਾਂ ਮਹੱਲੇ 'ਚ।
ਫਿਰ ਮੈਂ ਕਹਿੰਦੀ ਬਲਬੀਰ ਕੌਰ ਚੁੱਪ।
ਤੇ ਮੈਂ ਕੀ ਕਰਾਂ, ਹੋਰ ਕੀ ਕਰਾਂ ਫੇਰ?
ਨਾ ਨਾ ਨਾ, ਸਭ ਤੋਂ ਪਹਿਲਾਂ ਇਹਨੇ ਛੁਰਾ ਮਾਰਿਆ ਮੇਰੀ ਬੇਬੇ ਦੇ ਤੇ
ਜਦ ਤੂੰ ਗਾਲਾਂ ਕੱਢਦੀ, ਫਿਰ ਮੈਂ ਲੋਕ ਹੀ ਲਾਉਣਾ ਮੈਂ।
ਨਹੀਂ, ਇਹ ਲੱਗ ਸਕਦਾ।
ਗੋਲੀ ਮਾਰੀ ਆ।
ਆ ਚੱਲ ਚੱਲ ਕੇ ਕਹਿ, ਹੋਰ ਗੱਲ।
ਜਿੱਥੇ ਮੇਰੀ ਮਾਂ ਨੂੰ ਮੈਂ ਕਿਹਾ ਤੀ ਨਾ ਵੀ ਮਾਂ ਇੱਥੇ ਤੇ ਲੋਕ ਮਾਰਨਗੇ, ਇੱਥੇ ਇੱਥੇ ਤੇਰੇ ਨਾਲ ਬਲਾਤਕਾਰ ਕਰਨਗੇ, ਉੱਥੇ ਹੀ ਕਰ ਲਿਆ।
ਤੁਸੀਂ ਭੈਣ ਇੱਥੇ ਸਾਹਮਣੇ ਹੀ ਰਹਿੰਦੇ ਹੋ ਹੈ?
ਹਾਂਜੀ, ਉਹ ਸਾਹਮਣੇ ਲਾਈਨ ਚ ਰਹਿੰਦੀ।
ਹਾਂਜੀ, ਅਸੀਂ ਪਰਲੀ ਉਹ ਆਪਣੇ ਆਂਟੀ ਸੀ ਨਾ ਜਿਹੜੇ ਤੁਹਾਡੇ ਕੋਲ।
ਹਾਂ, ਲੈ ਕੇ ਗਏ ਸੀ ਅਸੀਂ ਉਹਨਾਂ ਨੂੰ।
ਹਾਂਜੀ ਹਾਂ, ਉਸ ਟਾਈਮ।
ਆ ਦੇਖੋ ਜੀ, ਮੇਰੀ ਮੈਡੀਕਲ ਖੋਲੀ ਪੁਲਿਸ ਨੇ।
ਅੱਛਾ,
ਆ ਆ ਵੀ ਛੱਤੀ ਵੀ ਸੱਤ ਸੌ ਬਿਆਸੀ ਪੰਜਾਹ ਹਜ਼ਾਰ ਖਰਬ ਦੀ ਆ ਜੀ।
ਇਹਦੀ ਮੈਰਿਜ ਨਹੀਂ ਹੋਈ ਭੈਣੇ ਹੈ?
ਇਹ ਹੈਂਡੀਕੈਪ ਸੀ, ਕੋਈ ਪ੍ਰੋਬਲਮ ਸੀਗੀ ਜੀ।
ਨਹੀਂ, ਮੈਂ
ਅੱਛਾ,
ਆ ਕੁੜੀ ਦੀ ਸਾਹਮਣੇ ਦੀ ਫਰਜ਼ੀ ਡਿਗਰੀ ਆ, ਬੀਏ ਵੀ ਕਰੀ ਵੀ ਆ, ਬੀਐਸਸੀ ਵੀ। ਉਹ ਤਾਂ ਮੇਰੀ ਪੂਰੀ ਚੌਂਕੀ ਚੱਲੀ ਦੀਦੀ। ਮਾਂ ਦੇਖ, ਤੈਨੂੰ ਮੈਂ ਬਚਨ ਕਰਦੀ ਆ, ਤੈਨੂੰ ਸਹੁਰਿਆਂ ਦੀ ਸੇਵਾ ਕਰਨੀ ਪਊਗੀ, ਠੀਕ ਹੈ?
ਬਸ ਦਿਮਾਗ ਕੀ ਲੋੜ ਪਈ ਆ।
ਮੈਂ ਕਿਹਾ ਵੀ ਤੇਰੇ ਸਹੁਰੇ ਖਿੱਚ ਕੇ ਤੇਰੇ ਨਾਲ ਗਲਤ ਕੰਮ ਕਰਾ ਦੇਣਗੇ।
ਹੁਣ ਪੰਦਰਾਂ ਸਾਲਾਂ ਤੋਂ ਐ ਇਕੱਲੀ ਹੋ ਰਹਿੰਦੀ ਹੈ।
ਫਿਰ
ਅਰੇ ਮ- ਮੰਮੀ ਨੇ ਥੋੜੀ ਜਿਹੀ ਹੋਇਆ
ਇਹ ਕਹਿੰਦੇ ਆਪਣੀ ਮੰਮੀ ਨੂੰ ਵੀ,
ਮੰਮੀ ਦੀ ਪਿਛਲੇ ਸਾਲ ਡੈਥ ਹੋਈ ਹੈ।
ਪਿਛਲੇ ਸਾਲ ਸਾਲ ਹੀ ਹੋਇਆ।
ਉਹਨੂੰ ਵੀ ਇਹ ਕਹਿੰਦੇ ਟੌਰਚਰ ਕਰਦੀ ਸੀ ਮੰਮੀ ਨੂੰ ਵੀ।
ਮਾਰਿਆ ਜੀ ਜ਼ਬਰਦਸਤੀ ਗੋਲੀਆਂ ਚੱਕੂ ਛੁਰਾ ਨਾਲ।
ਦੋਨੇ ਆਪਸ ਵਿੱਚ ਉਹ ਉਹ ਕਰਦੀ ਉਹ ਤੇ ਲੈ ਪੁੱਛੋ ਕੁਛ ਨਾ ਨਾ
ਕਹਿੰਦੇ ਉਹਨੂੰ ਵੀ ਐਂ ਨਹੀਂ ਇਦਾਂ ਤੈਨੂੰ ਇਲਾਜ ਵੀ ਨਹੀਂ ਕਰਾਉਣ ਦਿੱਤਾ ਮੰਮੀ ਦਾ, ਹਨਾ।
ਗਈ ਨਹੀਂ ਜਦੋਂ ਮਰੀ ਇਹਨੂੰ ਬ- ਬੜਾ ਪਿਆਰ ਕੀਤਾ ਵੀ
ਨਾ ਨਾ ਜੀ, ਨਹੀਂ ਨਹੀਂ ਨਹੀਂ,
ਇਹ
ਸੰਸਕਾਰ ਵੀ।
ਇਹੀ ਸੁਰਿੰਦਰ ਕੌਰ ਆਰਡਰ ਕਰਕੇ ਆਈ ਆ।
ਲੈਣ ਆਈ ਸੀ, ਕਹਿੰਦੇ ਬੇਟੀ ਲੈਣ ਆਈ ਸੀਗੀ,
ਆਏ ਨਾਲ ਆਈਆਂ ਸਾਰੀਆਂ ਆਈਆਂ, ਅਸੀਂ ਵੀ ਕਿਹਾ ਫਿਰ
ਨਹੀਂ ਨਹੀਂ, ਇਹੀ ਬੀਬੀ ਸੁਰਿੰਦਰ ਕੌਰ ਨੇ ਆਰਡਰ ਕਰਿਆ ਵੀ ਇਹਦੀ ਮਾਂ ਨੂੰ ਬੱਤਰ ਕਰਕੇ ਮਾਰ ਦੋ।
ਇਹਨੇ ਜਾਣ ਨਹੀਂ ਦਿੱਤਾ।
ਨਾ ਰੋ।
ਮੈਂ ਡਰਦੀ ਨਹੀਂ, ਜੇ ਮਰਨਾ ਹੋਵੇ ਫਿਰ ਸੱਚ ਤਾਂ ਬੋਲ ਦਵੇ।
ਜੋ ਚੁੱਪ ਕਰ, ਚੁੱਪ।
ਇਸ ਨੇ ਮੇਰੀ ਮਾਂ ਨੂੰ ਮਾਰਨ ਦਾ ਆਰਡਰ ਕੀਤਾ, ਮੀਨੂ ਨੇ ਇਹਨੂੰ ਆਰਡਰ ਕੀਤਾ, ਤੇ ਫਿਰ ਇਹਨਾਂ ਨੇ ਸਾਰੇ ਮਹੱਲੇ ਨੇ ਮੇਰੀ ਮਾਂ ਨਾਲ ਬੱਤਰ ਕਰਕੇ।
ਐ ਭੈਣੇ, ਜਦੋਂ
ਇਹ ਕ੍ਰਾਸ ਹੁੰਦਾ ਹੈ, ਕ੍ਰਾਸ ਹੋਣਿਆ, ਕ੍ਰਾਸ
ਉਹ ਤੂੰ ਚੁੱਪ ਕਰ ਜਾ।
ਭੈਣੇ ਜਦੋਂ ਤੁਸੀਂ ਲੈਣ ਆਏ ਸੀ ਮਾਤਾ ਨੂੰ, ਬਿਮਾਰ ਸੀ, ਇਹਨੇ ਭੇਜਿਆ ਨਹੀਂ ਨਾਲ ਤੁਹਾਡੇ, ਜਾਣ ਨਹੀਂ ਦਿੱਤਾ।
ਐਗਜ਼ਾਮੀਨੇਸ਼ਨ ਹੋਣਿਆ, ਐਦਾਂ ਤਾਂ ਮੈਂ ਫੇਲ ਹੋ ਜਾਊਂਗੀ।
ਨਹੀਂ ਜੀ,
ਮੈਨੂੰ ਡਾਕਟਰ ਨੇ ਕਿਹਾ ਅਗਰਵਾਲ ਨੇ ਵੀ ਤੇਰੀ ਮਾਂ ਨੂੰ ਕੱਲ ਨੂੰ ਲੈ ਜੀ, ਮੈਂ ਪਿਸ਼ਾਬ ਵਾਲੀ ਪਾਈਪ ਕੱਢ ਦੋ।
ਹੂੰ
ਹੈ ਪਿਸ਼ਾਬ ਵਾਲੀ ਪਾਈਪ ਐ ਖਿੱਚ ਕੇ ਕੱਢ ਕੇ ਪਿਸ਼ਾਬ ਵਾਲੀ।
ਮੰਮੀ ਦੀ ਡੈਥ ਹੋ ਗਈ ਉਹਦੇ ਕਰਕੇ ਫਿਰ।
ਨਾ ਮੈਂ ਠੀਕ ਹਾਂ ਜੀ, ਮੈਨੂੰ ਐਸੇ ਹੀ ਗੱਲਾਂ ਨਹੀਂ ਕਰਨੀਆਂ ਪਾਗਲਾ ਪੁਗਲਾਣੀਆਂ। ਹਾਂ ਮੈਂ ਪਾਗਲ ਥੋੜਾ, ਤਾਂ ਹੀ ਤਾਂ ਮੈਨੂੰ ਜਗਾਉਂਦੇ ਨੇ ਇਹ।
ਇਹ ਫੋਨ ਕਿਹਨੂੰ ਲਾ ਰਹੇ? ਅੱਛਾ, ਇੱਕ ਦੂਜੇ ਨੂੰ ਲਾਇਆ।
ਮੈਂ ਠੀਕ ਠਾਕ ਆ, ਮੈਂ ਸਿਹਤ ਤੋਂ ਠੀਕ ਆ। ਮੈਂ ਜੇ ਕੜਾਹਾ ਪੱਕ ਕੇ ਜ਼ਹਿਰ ਖਾ ਲਵਾਂ ਨਾ, ਮੈਂ ਤਾਂ ਵੀ ਨਹੀਂ ਮਰਦੀ। ਆ ਦੇਖ ਮੈਨੂੰ ਫੇਲ ਕਰ ਦੇਣਾ, ਮਾਰ ਦੇਣ ਉੱਤੇ ਬੱਟੇ।
ਵਾਹ, ਆ ਇਧਰ ਸਾਰੇ ਬੱਟੇ ਹੀ ਬੱਟੇ ਸਿੱਟੇ ਪਏ ਆ। ਲੈ ਆ ਸਾਰੇ ਕਿੰਨੇ ਬੱਟੇ ਪਏ ਆ। ਆ ਦੇਖੋ ਜੀ ਕਿੰਨੇ ਫੋਨ ਪਏ ਆ ਭੈਣ ਕੋਲੇ। ਇੱਕ ਫੋਨ ਆਹ ਚੱਲੀ ਜਾਂਦਾ, ਇੱਕ ਆਹ ਪਿਆ ਫੋਨ ਵੀਵੋ ਦਾ, ਇੱਕ ਆਹ ਵੀਵੋ ਦਾ ਫੋਨ ਪਿਆ, ਇੱਕ ਆਹ ਵੀ ਵੀਵੋ ਦਾ ਫੋਨ ਪਿਆ, ਆਹ ਵੀ ਵੀਵੋ ਦਾ ਫੋਨ ਪਿਆ। ਸਾਰੇ ਫੋਨ ਚੱਲਦੇ ਆ।
ਇਹਨਾਂ ਚ ਰਿਕਾਰਡ ਆ ਜੀ, ਆ ਦੋ ਨਵੇਂ ਲਿਆ ਕੇ ਰੱਖਿਆ।
ਦੇਖੋ ਸਾਰੇ ਫੋਨ ਚੱਲਦੇ ਆ ਜੀ।
ਆ ਦੇਖੋ ਜੀ ਸ਼ੀਸ਼ੇ ਭੰਨਦਾ, ਆ ਦੇਖੋ ਮੋਬਾਈਲ ਦੇ ਨਾ। ਮੈਨੂੰ ਬਹੁਤ ਇੰਟੈਲੀਜੈਂਟ ਨਾ ਸਮਝ, ਉੱਪਰ ਹੱਥ ਮਾਰੇ।
ਦੇਖੋ ਜੀ,
ਹਾਂ ਹਾਂ ਕੈਮਰੇ ਵਾਲਾ
ਹੋ ਜਾਂਦੀ ਆ।
ਰਹਿਣ ਦੇ, ਰਹਿਣ ਦੇ, ਕੋਈ ਨਾ, ਕੋਈ ਨਾ, ਕੋਈ ਨਾ।
ਹੈ। ਆ ਦੇਖ ਲੈ, ਇਹਦੇ ਤੇ ਨਾ ਰਿਕਾਰਡਿੰਗ ਫੇਲ ਕਰਦਾ।
ਆ ਦੇਖੋ ਜੀ ਸਾਰੇ ਫੋਨ ਚੱਲ ਰਹੇ ਆ, ਐ ਨਹੀਂ ਹੈਗਾ ਕੋਈ ਵੀ ਇੱਕ ਆਹ ਫੋਨ, ਇੱਕ ਹੱਥ 'ਚ ਫੋਨ, ਤਿੰਨ ਚਾਰ ਪੰਜ ਛੇ ਸੱਤ ਫੋਨ ਆ ਭੈਣ ਕੋਲੇ।
ਆ ਦੇਖੋ, ਇਹ ਇਹ ਸਾਰੀਆਂ ਬੈਟਰੀਆਂ ਨਵੀਆਂ ਪਵਾਈਆਂ ਨੇ, ਇਹ ਬੈਟਰੀਆਂ ਨਹੀਂ। ਦੇਖੋ ਜੀ, ਹਲੇ ਤਾਂ ਅੱਠ ਪਾਉਣ ਹੋਰ ਪਏ ਨੇ।
ਕਿੱਧਰ? ਅੱਛਾ, ਸੱਤ ਫੋਨ ਇੱਧਰ ਪਏ ਨੇ।
ਆ ਬੈਟਰੀਆਂ ਭੰਤੀਆਂ ਦੀਆਂ ਰੋਂ ਨਾਲ,
ਪਾਵਰ ਬੈਂਕਾਂ ਭੈਣ ਕੋਲੇ ਕਿੰਨੀਆਂ ਦੇਖੋ ਜੀ, ਦੋ ਤਿੰਨ ਪਾਵਰ ਬੈਂਕਾਂ ਹੀ ਆ ਭੈਣ ਕੋਲੇ, ਚਾਰ ਪਾਵਰ ਬੈਂਕਾਂ ਵਾ। ਸਾਰਾ ਦਿਨ ਫੋਨ ਚਾਰਜ ਕਰਦੀ ਆ।
ਹਾਲੇ ਤਾਂ ਖਰਾਬ ਕਰਤਾ ਜੀ, ਖਰਾਬ ਕਰਤੇ ਤਿੰਨ ਪਾਵਰ ਬੈਂਕ ਹੈ।
ਧੰਨ ਆ ਭੈਣੇ ਤੂੰ ਤਾਂ ਧੰਨ ਆ।
ਆ ਦੇਖੀ, ਆ ਸਪੀਕਰ ਤੇ ਮਾਰਦਾ ਇੱਕ, ਮੈਂ ਮਾਰੂ ਚਾਟਾ, ਮੈਂ ਭਗਤ ਕੁੜੀਆਂ ਹੈ, ਮੈਂ ਦੇਵੀ ਆ।
ਤਾਂ ਚਾਟਾ ਪਊਗਾ ਤੇਰੇ ਟੋਪੀ ਵਾਲਿਆ। ਹਾਂ ਹਾਂ, ਨਾ ਨਾ ਸ਼ਰਾਬ ਨਾ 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 ਭੈਣ ਬਣ ਕੇ ਨਾ ਨਾ ਮੇਰੀ ਨਾ ਮੇਰੀ ਭੈਣ, ਠੀਕ ਆ, ਗਲਤੀ ਹੋ ਗਈ ਭੈਣ, ਮਾਫ ਕਰ ਦੇ, ਮਾਫ ਕਰ ਦੇ ਭੈਣ, ਮਾਫ ਕਰ, ਮਾਫ ਕਰ ਦੇ, ਮਾਫ ਕਰ।
ਰਿਕਾਰਡ ਨੂੰ ਕਰਦਾ ਹੈ, ਮੇਰੇ ਤੇ ਹੱਥ ਨਹੀਂ ਲਾਉਣਾ। ਮੈਂ ਪਤਾ ਕੌਣ ਆ? ਸਰਖੇਤਮ ਵਾਲੀ ਸ਼ਾਮ ਕੌਣ ਆ? ਮੈਂ ਬਦਲਦੀ ਆ। ਹਾਂ ਆ ਗਿਆ ਮੇਰੀ ਗੱਦੀ ਇੱਥੇ, ਮੈਂ ਫਿਰਦੀ ਆ ਰਾਤ ਨੂੰ ਮੇਰੀ ਬੱਚੀ ਕੋਲ ਕੋਈ ਮਾਰ
ਇੱਥੇ ਗੱਦੀ ਲਾਉਂਦੀ ਆ ਭੈਣ, ਆ ਦੇਖੋ ਜੀ ਇੱਥੇ ਗੱਦੀ ਲਾਉਂਦੀ ਆ ਮੇਰੀ ਭੈਣ।
ਉਂਗਲਾਂ ਨਹੀਂ ਲਾਉਂਦੀ ਗੱਦੀ।
ਆਹ ਦੇਖੋ ਜੀ ਇੱਥੇ ਬੈੱਡ ਲੱਗਿਆ, ਦੇਖੋ
ਇਹ ਸਾਰੇ ਕੱਪੜੇ ਸਾਡੇ ਆਪਣੇ ਨੇ। ਆ ਆ ਦੇਖੋ, ਪਾਵਰ ਬੈਂਕ ਖਰਾਬ ਕਰਤਾ।
ਇੱਕ ਪਾਵਰ ਬੈਂਕ ਇੱਥੇ ਪਈ ਆ।
ਭੈਣ ਕੋਲੇ ਤਾਂ ਪਾਵਰ ਬੈਂਕਾਂ ਹੀ ਬਹੁਤ, ਟੈਲੀਫੋਨ ਦੇ ਤਿੰਨ ਫੋਨ ਆ ਪਏ ਆ ਭੈਣ ਦੇ। ਲਓ, ਤਿੰਨ ਟੈਲੀਫੋਨ ਆ ਪਏ ਆ।
ਉਹ ਪੰਦਰਾਂ ਵੀਹ ਹੋਰ ਖਰਾਬ ਕਰੇ ਪਏ ਨੇ।
ਇੱਕ, ਦੋ, ਤਿੰਨ,
ਹਾਂ,
ਇੰਨੇ ਫੋਨ ਭੈਣੇ ਤੇਰੇ ਕੋਲੇ। ਤੇ ਆਹ ਭੈਣ ਦੀ ਕਿਚਨ ਆ ਜੀ, ਇੱਧਰ ਹੋਏ ਸਭ।
ਉਹ ਕੁੰਡੀ ਫੜ ਜਾਣੀ।
ਆਹ ਕਿਚਨ ਆ ਜੀ ਭੈਣ ਦੀ, ਰਸੋਈ ਆ, ਦੇਖ ਲਓ ਹਨਾ।
ਇਹ ਸਾਰਾ ਪੈਸਾ ਮੇਰਾ ਜੀ ਲੱਗਿਆ ਵਾ।
ਆ ਸਾਰਾ ਦੇਖੋ ਭੈਣ ਦਾ ਰਸੋਈ ਦਾ, ਤੁਸੀਂ ਦੇਖ ਸਕਦੇ ਹੋ ਹਨਾ ਕਿੱਦਾਂ ਰਸੋਈ ਬਣਾਈ ਹੋਈ ਆ। ਇੱਧਰ ਪਿੱਛੇ ਗੈਲਰੀ ਆ ਹਨਾ, ਬਾਲਕੋਨੀ ਆ ਇੱਧਰ ਪਿੱਛੇ ਵੀ।
ਕੋਈ ਬਣਾ ਦੂੰਗਾ ਬੱਚਾ ਮੈਂ।
ਐਫ ਡੀਆਂ ਵਾ ਜੀ, ਇੱਕ ਹੈਗੀ ਆ ਸਤਾਹਠ ਹਜ਼ਾਰ ਦੀ ਤੇ ਇੱਕ ਇਕਹੱਤਰ ਹਜ਼ਾਰ ਅੱਠ ਸੌ ਦੀ ਆ, ਤੇ ਇੱਕ ਐਫ ਡੀ ਹੈਗੀ ਆ ਇੱਕ ਲੱਖ ਤਰਤਾਲੀ ਹਜ਼ਾਰ ਦੀ ਤੇ ਇੱਕ ਹੈਗੀ ਆ ਇੱਕ ਲੱਖ ਤਰਵੰਜਾ ਹਜ਼ਾਰ ਦੋ ਸੌ ਛਿਹੱਤਰ ਦੀ। ਮੰਨ ਲਓ ਡੇਢ ਕੁ ਲੱਖ ਰੁਪਈਆ ਆਪਣੇ ਕੋਲੇ ਮਤਲਬ ਹੈਗਾ ਜੀ ਜਿਹੜਾ ਕੈਸ਼ ਆ, ਤੇ ਪੰਜ ਲੱਖ ਕੁਛ ਦੀਆਂ ਉਹ ਐਫ ਡੀਆਂ ਹੋ ਗਈਆਂ। ਠੀਕ ਹੈ ਜੀ ਮੈਂ ਭੈਣ ਜੀ, ਡੇਢ ਲੱਖ ਕੋਈ ਗੱਲ ਨਹੀਂ ਜੀ, ਥੋੜੇ ਛੱਡ ਦਿਓ ਇੰਨੇ ਕੁ, ਆਪਾਂ ਇਹਨੂੰ ਡੇਢ ਲੱਖ ਮੰਨ ਲੈਂਦੇ ਸਾਰੇ ਨੂੰ, ਬਸ ਕੋਈ ਪੰਜ ਚਾਰ ਸੌ ਵੱਧ ਘੱਟ ਹੋਊਗਾ। ਇਹਦੇ ਵਿੱਚ ਪਾ ਲਓ ਸਾਰੇ ਪੈਸੇ।
ਨਾਲ ਲਿਜਾਣੇ ਨੇ ਵੀਰੋ?
ਨਹੀਂ ਨਹੀਂ, ਨਾਲ ਨਹੀਂ ਲਿਜਾਣੇ। ਇਹਦੇ 'ਚ ਪਾਸਪੋਰਟ ਆ, ਇਹਦੇ ਸਾਰੇ ਬੈਂਕ ਦੀਆਂ ਕਾਪੀਆਂ ਵਾ ਸਾਰੀਆਂ। ਦੇਖੋ ਜੀ, ਅਸੀਂ ਇਹ ਕੰਮ ਤਾਂ ਕਰਦੇ ਹੁੰਨੇ ਆ, ਅਸੀਂ ਨਾ ਅੱਗੇ ਕਈ ਘਰਾਂ 'ਚ ਗਏ ਆ, ਬਾਅਦ ਦੇ ਵਿੱਚ ਨਾ ਵੀਡੀਓ ਦੇਖ ਕੇ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਲੈ ਗਏ, ਚੋਰ ਆ ਘੁਸਦੇ ਆ, ਚੋਰ ਸਾਰਾ ਕੁਝ ਚੱਕ ਕੇ ਲੈ ਜਾਂਦੇ ਆ। ਚੱਲ ਨੀ ਭੈਣੇ, ਬੈਠ ਕੁੜੇ, ਚੱਲੀਏ। ਨੀ ਕੁੜੇ, ਨੀ ਬਹਿ ਜਾ ਨਵਦੀਪ ਕੁਰੇ। ਭੈਣੇ ਇੱਧਰ ਨੂੰ ਚੰਗਾ ਭੈਣੇ, ਜਿਉਂਦੀ ਵਸਦੀ ਰਹੇ। ਹੁਣ ਚੌਂਕੀ ਦਾ ਖਿਲਵਾ ਲਾ।
ਸਿਰ ਤੇ ਹੱਥ ਨਹੀਂ ਰਖਾਉਂਦੇ ਹੁੰਦੇ। ਨਹੀਂ ਨਹੀਂ
ਸਿਰ ਤੇ ਨਹੀਂ ਹੱਥ ਰੱਖਣਾ ਮੈਂ, ਸਿਰ ਤੇ ਹੱਥ ਨਹੀਂ, ਮੈਂ ਪਾਠ ਕਰਨਾ, ਚੌਂਕੀ ਖੋਲਣੀ ਹੈ, ਪਾਠ ਕਰਨਾ।
ਨਹੀਂ ਨਹੀਂ, ਸਿਰ ਤੇ ਹੱਥ ਨਹੀਂ ਰਖਾਣਾ ਐ ਕਰਕੇ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਹਾਂ, ਮੋਢੇ ਤੇ ਹੱਥ ਰੱਖ ਸਕਦਾ ਨਹੀਂ ਤਾਂ ਮੈਂ ਸਿਰ ਤੇ ਹੱਥ। ਹਾਂ, ਇਹਦਾ ਟਾਈਮ ਚਾਰ ਤਿੰਨ ਵਜੇ।
ਚੌਂਕੀ ਖੋਲਣੀ ਆ ਮੈਂ ਚੌਂਕੀ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨ ਹੋਈ ਜੇ ਸੋਚੇ ਲੱਖ ਵਾਰ ਚੁੱਪੇ ਚੁੱਪ ਨ ਹੋਈ ਜੇ ਲਾਇ ਰਾਲਾ ਵਿਤਾਰ। ਭੁੱਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ। ਸਹਿ ਸਿਆਣਪਾ ਲੱਖ ਹੋਨ ਇੱਕ ਨ ਚੱਲੇ ਨਾਲ। ਕੀ ਵਿਚਾਰ ਹੋਏ ਕੀ ਕੂੜੇ ਟੁੱਟੇ ਪਾਲ। ਹੁਕਮ ਜਾਇ ਚਲਾਨ ਨਾਨਕ ਲਿਖਿਆ ਨਾਲ ਰਹਾਉ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ manukhtadisewa। ਮੈਂ ਕਿੰਨੀ ਇੱਕ ਬੜੀ ਇਮੋਸ਼ਨਲ, ਇੱਕ ਜਜ਼ਬਾਤੀ ਵੀਡੀਓ ਸੀ ਕਿ ਮੈਂ ਵੀਡੀਓ ਦੇਖ ਕੇ ਨਾ ਬੜਾ ਮੈਂ ਜਜ਼ਬਾਤੀ, ਇੱਕ ਇਮੋਸ਼ਨਲ ਹੋਣ ਡਈ ਸੀ ਕਿ ਕਿਸ ਤਰ੍ਹਾਂ ਇੱਕ ਗੌਰਮੈਂਟ ਦੀ ਨੌਕਰੀ ਕਰਨ ਵਾਲੀ ਕਿਸ ਤਰ੍ਹਾਂ, ਕਿ ਮੇਰੇ ਕੋਲ ਨਾ ਅਲਫਾਜ਼ ਨਹੀਂ ਹੈਗੇ ਕਿ ਮੈਂ ਕੋਈ ਇਸ ਗੱਲ ਨੂੰ ਬਿਆਨ ਕਰ ਸਕਾਂ। ਬਾਕੀ ਜਿਹੜਾ ਵੀਰ ਹੈ manukhtadisewa ਕਰਦਾ ਵਾ, ਮੈਂ ਕਿੰਨੀ ਬਹੁਤ ਵੱਡੀ ਸੇਵਾ ਕਰਦਾ ਵਾ, ਕਿਉਂਕਿ ਬਾਕੀ ਤੇ ਹਰ ਕੋਈ ਸੇਵਾ ਕਰ ਲੈਂਦਾ, ਲੇਕਿਨ ਜਿਹੜੀ ਇਹੋ ਜਿਹੀ ਸੇਵਾ ਵਾ ਨਾ, ਇਹ ਕੋਈ ਵੀ ਨਹੀਂ ਕਰਦਾ ਔਰ ਕੋਈ ਕੋਈ ਕਰਦਾ ਵਾ ਜਿਹਨੂੰ ਰੱਬ ਚੁਣੇ ਇਸ ਕੰਮ ਵਾਸਤੇ। ਮੈਂ ਕਹਿੰਦੀ ਬੜੀ ਵੱਡੀ ਸੇਵਾ ਵਾ। ਕਿਸ ਤਰ੍ਹਾਂ ਉਸ ਕਿਸ ਤਰ੍ਹਾਂ ਇਹੋ ਜਿਹੇ ਜਿਹੜੇ ਕਿ ਲੋਕ ਨੇ, ਜਿਨ੍ਹਾਂ ਕਿ ਕੁਛ ਹਾਲਤ ਠੀਕ ਨਹੀਂ ਆ, ਉਹਨਾਂ ਲੈ ਕੇ ਜਾ ਕੇ ਬਗੈਰ ਕਿਸੇ ਸਿਲੇ ਤੋਂ ਉਹਨਾਂ ਦੀ ਸੇਵਾ ਕਰਦਾ, ਮੈਂ ਕਹਿੰਦੀ ਹਾਂ ਬਹੁਤ ਵੱਡੀ ਸੇਵਾ ਵੈ। ਔਰ ਜਿਸ ਤਰ੍ਹਾਂ ਕਿ ਆਪਾਂ ਵੀਡੀਓ ਵਿੱਚ ਵੇਖਣ ਡਏ ਸੀ ਉਹਦਾ ਕਿ ਦਿਮਾਗੀ ਤੌਰ 'ਤੇ ਸਹੀ ਨਹੀਂ ਹੈ, ਲੇਕਿਨ ਉਹਨੇ ਉਹਨੂੰ ਲੈ ਕੇ ਗਏ, ਉਹਦੀ ਸੇਵਾ ਕਰਨਗੇ ਔਰ ਉਹ ਆਪਣੇ ਹੋਸ਼ 'ਚ ਆ ਜਾਏਗੀ। ਮੈਂ ਕਹਿੰਦੀ ਹਾਂ ਬੜੀ ਵੱਡੀ ਸੇਵਾ ਵੈ। ਬਾਕੀ ਮੈਨੂੰ ਤਾਂ ਬੜੀ ਵਧੀਆ ਵੀਡੀਓ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।